ਸੋ ਵਿਸਲ ਵੱਜਦਿਆਂ ਹੀ ਜਿਹੜੀ ਖੇਡ ਸ਼ੁਰੂ ਹੋ ਚੁੱਕੀ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਸਿੰਬਲ ਬੈਲੈਂਸ ਕਰਦੇ ਹੋਏ ਇਸ ਦੌੜ ਦੇ ਵਿੱਚ, ਜਿਹੜੀ ਸਲੋ ਦੌੜ ਹੈਗੀ ਹੈ ਸਿੰਬਲ ਬੈਲੈਂਸ ਕਰਕੇ ਰੱਖਣ ਦੀ। ਸੋ ਜਿਹੜਾ ਸਿੰਬਲ ਬੈਲੈਂਸ ਨਹੀਂ ਕਰ ਸਕਦਾ, ਡਿਸਕੁਆਲੀਫਾਈਡ ਹੋ ਕੇ ਜਿਹੜਾ ਇਸ ਖੇਡ ਦੇ ਵਿੱਚੋਂ ਬਾਹਰ ਹੋ ਜਾਂਦਾ। ਦੇਖ ਸਕਦੇ ਹੋ ਜਿਸ ਤਰ੍ਹਾਂ ਇਹ ਬੱਚਾ ਬਾਹਰ ਹੋ ਗਿਆ। ਸਿੰਬਲ ਬਿਲਕੁਲ ਬੈਲੈਂਸ ਕਰਦੇ ਹੋਏ ਕੁਝ ਹੀ ਬੱਚੇ ਜਿਹੜੇ ਇਸ ਖੇਡ ਦੇ ਵਿੱਚ ਬਚੇ ਆ। ਸੋ ਨਾਲ ਟੀਚਰਾਂ ਦੇ ਵੱਲੋਂ ਵੀ ਜਿਹੜਾ ਹੌਸਲਾ ਅਫਜ਼ਾਈ ਕਰਦੇ ਹੋਏ ਟੀਚਰ। ਸੋ ਇਸ ਖੇਡ ਦੇ ਵਿੱਚ ਦੋ ਬੱਚਿਆਂ ਨੇ ਜਿਹੜੀ ਜਿੱਤ ਹਾਸਲ ਕੀਤੀ, ਦੇਖ ਸਕਦੇ ਹੋ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਬੱਚਿਆਂ ਦੀ ਜਿਹੜੀ ਖੇਡ ਸ਼ੁਰੂ ਹੋ ਚੁੱਕੀ ਹੈ। ਸੋ ਸਿੰਬਲ ਜਿਹੜਾ ਸਿੰਬਲ ਦਾ ਬੈਲੈਂਸ ਬਣਾਏ ਰੱਖਣ ਦੇ ਲਈ ਦੌੜ ਕੰਟੀਨਿਊ ਕੀਤੀ ਜਾ ਰਹੀ ਹੈ ਬੱਚਿਆਂ ਦੇ ਵੱਲੋਂ, ਦੇਖ ਸਕਦੇ ਹੋ। ਸੋ ਜਿਹੜਾ ਸਿੰਬਲ ਬੈਲੈਂਸ ਬਣਾ ਕੇ ਦੌੜ ਦੇ ਵਿੱਚ ਜਿਹੜਾ first, second and third position ਹਾਸਲ ਕਰ ਚੁੱਕਿਆ ਬੱਚਾ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਸੋ ਬੱਚੇ ਦੇ ਵੱਲੋਂ ਬੇਸ਼ੱਕ ਖੇਡ ਅਜੇ ਕੰਟੀਨਿਊ ਹੈ, ਬੇਸ਼ੱਕ ਪੋਜੀਸ਼ਨਾਂ ਨਿਯੁਕਤ ਹੋ ਚੁੱਕੀਆਂ ਨੇ। ਸੋ ਬੱਚੇ ਨੇ ਆਪਣੀ ਦੌੜ ਜਾਰੀ ਕੀਤੀ। ਗੇਮ ਦੁਬਾਰਾ ਫਿਰ ਸ਼ੁਰੂ ਹੋ ਚੁੱਕੀ ਹੈ, ਟੀਮ ਦੀ ਅਦਲਾ ਬਦਲੀ ਕਰ ਦਿੱਤੀ ਗਈ ਹੈ। ਸੋ ਪਹਿਲਾਂ ਤੁਸੀਂ ਭਾਗ ਦੇਖਿਆ, ਹੁਣ ਦੇਖੋ ਕਿਹੜੀ ਟੀਮ ਜਿੱਤਦੀ ਹੈ। ਦੇਖ ਸਕਦੇ ਹੋ ਜ਼ੋਰ ਪੂਰਾ ਬਰਕਰਾਰ, ਦੇਖੋ ਫਸਵਾਂ ਮੁਕਾਬਲਾ। ਸੋ ਦੂਸਰੀ ਟੀਮ ਦੇ ਵੱਲੋਂ ਵੀ ਪੂਰਾ ਪੂਰੀ ਹਿੰਮਤ ਜਤਾਈ ਜਾ ਰਹੀ ਹੈ। ਸੋ ਸੋ ਦੱਸਦੀ ਹੈ ਕਿ ਬੱਚਿਆਂ ਦਾ ਖੇਡ ਮੁਕਾਬਲਾ ਸੀ ਤੇ ਜਿੱਥੇ ਮਾਪੇ ਵੀ ਭਾਗ ਲੈ ਰਹੇ ਨੇ, ਦੇਖ ਸਕਦੇ ਹੋ ਪੂਰੀ। ਸੋ ਦੋਸਤੋ, ਜਿਹੜੀ ਇਹ ਤੁਹਾਨੂੰ ਗੇਮ ਦਿਖਾਉਣ ਜਾ ਰਹੇ ਹਾਂ, ਸ਼ਾਇਦ ਤੁਸੀਂ ਅੱਜ ਤੋਂ ਪਹਿਲਾਂ ਦੇਖੀ ਹੋਵੇ, ਤੇ ਦੇਖਦੇ ਜਾਇਓ ਤੇ ਸ਼ੇਅਰ ਜ਼ਰੂਰ ਕਰਦੇ ਜਾਇਓ ਤੇ ਸਮਝਿਓ, ਨਾਲ ਕਮੈਂਟ ਜ਼ਰੂਰ ਕਰਿਓ ਕਿਸ ਤਰ੍ਹਾਂ ਗੇਮ ਸੀਗੀ, ਕੀ ਸੀਗਾ ਸਾਰਾ। ਤੇ ਗੇਮ ਦਾ ਜੇਕਰ ਕੋਈ ਨਾਮ ਵੀ ਜਾਣਦਾ ਤੇ ਉਹ ਵੀ ਜ਼ਰੂਰ ਦੱਸਿਓ। ਦੇਖੋ, ਇੱਕ ਸਾਈਡ ਇੱਕ ਟੀਮ ਭੱਜ ਰਹੀ ਆ, ਲਾਈਨ ਨੂੰ ਟੱਚ ਕਰਨ ਤੋਂ ਬਾਅਦ ਜਿਹੜਾ ਉਸ ਟੀਮ ਦਾ ਖਿਡਾਰੀ ਹੈਗਾ ਵਾਪਸ ਜਾਂਦਾ ਤੇ ਆਪਣੇ ਨਾਲ ਦੇ ਸਾਥੀ, ਪਿਛਲੇ ਸਾਥੀ ਨੂੰ ਜਿਹੜਾ ਬਾਲ ਫੋਰਵਰਡ ਕਰਦਾ ਹੈ ਤੇ ਉਸ ਤੋਂ ਬਾਅਦ ਸਾਹਮਣੇ ਵਾਲੀ ਲਾਈਨ ਨੂੰ ਟੱਚ ਕਰਕੇ ਫਿਰ ਵਾਪਸ ਜਾਂਦਾ। ਤੇ ਇਸੇ ਤਰ੍ਹਾਂ ਹੀ ਮੁਕਾਬਲਾ ਚੱਲਦਾ ਤੇ ਜਦੋਂ ਵਾਪਸ ਜਾਂਦਾ ਤਾਂ ਉਹ ਸਾਈਡ ਤੇ ਹੋ ਜਾਂਦਾ ਤੇ ਜਿਹੜਾ ਬੈਕ ਸਾਈਡ ਜਿਹੜਾ ਪਲੇਅਰ ਹੁੰਦਾ ਉਹ ਬਾਲ ਨੂੰ ਚੱਕ ਕੇ ਲਾਈਨ ਵੱਲ ਨੂੰ ਦੌੜਦਾ, ਸਾਹਮਣੇ ਜੋ ਫੋਕਸ ਹੁੰਦਾ ਹੈ ਉਸ ਲਾਈਨ ਨੂੰ ਟੱਚ ਕਰਨ ਦੇ ਲਈ, ਤੇ ਉਹ ਸਾਈਡ ਤੇ ਹੋ ਜਾਂਦਾ। ਉਸ ਤੋਂ ਬਾਅਦ ਜੋ ਪਲੇਅਰ ਹੁੰਦਾ, ਜੋ ਲਾਸਟ ਤੇ ਪਲੇਅਰ ਬਚਦਾ ਹੈ, ਉਸੇ ਤਰ੍ਹਾਂ ਹੀ ਜਿਸ ਟੀਮ ਦਾ ਲਾਸਟ ਤੇ ਪਲੇਅਰ ਬਚਦਾ, ਜੋ ਇਸ ਸਾਰੀ ਗੇਮ ਨੂੰ ਪਹਿਲੇ ਨੰਬਰ ਤੇ ਫਸਟ ਜੋ ਜਿੱਤਦਾ ਉਹ ਵਿਨਰ ਹੁੰਦਾ ਜੀ। ਦੇਖ ਸਕਦੇ ਹੋ ਕਿ ਇਹ ਮੁੰਡਾ ਹਾਰ ਚੁੱਕਿਆ ਤੇ ਜਿਹੜਾ ਉਸ ਸਾਈਡ ਜਿਹੜੀ ਕੁੜੀ ਹੈਗੀ ਏ ਉਹ ਜਿੱਤ ਚੁੱਕੀ ਹੈ, ਕਿਉਂਕਿ ਉਸਨੇ ਜਿਹੜਾ ਘੱਟ ਸਮੇਂ ਦੇ ਵਿੱਚ ਜਿਹੜਾ ਇਹ ਸਾਰਾ ਜਿਹੜੀ ਖੇਡ ਨੂੰ ਪਲੇ ਕੀਤਾ।
ਅਗਲਾ ਮੁੰਡਾ ਪਾਸੇ ਕਰ ਲਓ, ਅਗਲਾ ਮੁੰਡਾ ਪਾਸੇ ਕਰ ਲਓ, ਅਗਲੀ ਕੁੜੀ ਪਾਸੇ ਕਰ ਲਓ ਜਿਹੜੀ ਆਈ ਆ।
ਮੈਡਮ ਪਵਨਜੋਤ ਕੌਰ ਇੱਕ ਵਾਰੀ ਡਾਇਸ ਤੇ ਪਹੁੰਚਣ ਜੀ। ਮੈਡਮ ਪਵਨਜੋਤ ਕੌਰ।
ਓਏ ਡਿਸਕੁਆਲੀਫਾਈ, ਬਾਹਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ। ਸਿਰੇ ਤਾਂ ਲੱਗਦਾ ਮਾਮਾ, ਥਰਡ ਤਾਂ ਆ ਜਾਏਗਾ। ਤਿੰਨ ਤਾਂ ਚਾਹੀਦੇ, ਸਿਰੇ ਤਾਂ ਲਾ ਉਹਨੂੰ।
ਗੇਮ ਸਟਾਰਟ ਹੋ ਚੁੱਕੀ, ਛੋਟੇ ਬੱਚਿਆਂ ਦੀ ਗੇਮ ਦੇਖ ਸਕਦੇ ਹੋ, ਇੰਟਰਸਟਿੰਗ ਗੇਮ ਹੈਗੀ। ਤੇ ਦੇਖੋ ਤੇ ਦੱਸੋ ਕੀ ਕਰ ਰਹੇ ਆ ਬੱਚੇ। ਬੱਚਿਆਂ ਕੋਲ ਬਲੂਨ ਹੈਗੇ ਆ, ਬਲੂਨ ਫਟਦੇ ਵੀ ਦਿਖਾਈ ਦੇ ਰਹੇ ਆ ਤੁਹਾਨੂੰ। ਦੇਖੋ ਦੇਖੋ ਜੀ, ਦੇਖੋ ਕੀ ਹੋ ਰਿਹਾ। ਸੋ ਜਿਸ ਬੱਚੇ ਦਾ ਬਲੂਨ ਫਟ ਰਿਹਾ ਉਹ ਉਹ ਬਾਹਰ ਹੁੰਦਾ ਦਿਖਾਈ ਦੇ ਰਿਹਾ। ਦੇਖ ਸਕਦੇ ਹੋ ਕੁਛ ਹੀ ਬੱਚੇ ਜਿਹੜੇ ਬਾਕੀ ਬਚੇ ਆ ਜੋ ਇਸ ਗੇਮ ਨੂੰ ਇੰਟਰਸਟਿੰਗ ਤਰੀਕੇ ਨਾਲ ਦੇ ਨਾਲ ਖੇਡ ਰਹੇ ਆ, ਦੇਖ ਸਕਦੇ ਹੋ।
ਸੋ ਥ੍ਰੀ ਲੈਗ ਰੇਸ ਸ਼ੁਰੂ ਹੋਣ ਜਾ ਰਹੀ ਹੈ। First second class three leg race.
ਸੋ ਕੁਛ ਕੁਛ ਹੀ ਬੱਚੇ ਬਚੇ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ ਰਣਜੋਤ, ਬਚ ਕੇ। ਸ਼ਾਬਾਸ਼, ਸ਼ਾਬਾਸ਼।
ਲੋ ਜੀ, ਛੋਟੇ ਛੋਟੇ ਬੱਚਿਆਂ ਦੀ ਖੇਡ ਹੋ ਗਈ ਸ਼ੁਰੂ।
ਅਜੇ ਆ ਉੱਥੇ ਜਾਣਾ ਏ। ਹਰਮਨ ਜ਼ੋਰ ਸੱਟ ਪਿੱਛੇ, ਹਰਮਨ ਪਿੱਛੇ ਜ਼ੋਰ ਲਾ ਦੇ। ਮੁੰਡੇ ਦਾ ਵਧੀਆ ਲਾਉਂਦੇ, ਅਗਲੀਆਂ ਕੁੜੀਆਂ ਤੁਹਾਡੀਆਂ ਦੋਵੇਂ ਵੜ ਗਈਆਂ। ਜੇ ਕੁੜੀਆਂ ਦੋਵੇਂ ਜ਼ੋਰ ਲਾ ਦੇਣ ਵਧੀਆ, ਅਗਲੀ ਕੁੜੀ ਤਾਂ ਉਹੀ ਖੜੀ ਹੈ, ਜ਼ੋਰ ਹੀ ਲਾਉਂਦੀ।
ਜਿੱਥੇ ਬੱਚੇ ਜ਼ੋਰ ਲਗਾ ਰਹੇ ਉੱਥੇ ਟੀਚਰ ਵੀ ਦੇਖ ਸਕਦੇ ਹੋ ਕਿ ਆਪਣਾ ਪੂਰਾ ਬੱਚਿਆਂ ਨੂੰ ਜਿਹੜਾ ਹੌਸਲਾ ਅਫਜ਼ਾਈ ਕਰਦੇ ਹੋਏ ਪੂਰਾ ਜ਼ੋਰ ਲਗਾ ਰਹੇ ਨੇ। ਇੱਧਰ ਇੱਧਰ ਟੀਚਰ ਘੱਟ ਨੇ। ਆਹ ਕਿੱਧਰ ਲੈ ਗਏ ਖਿੱਚ ਕੇ?
ਦੁਬਾਰਾ ਫਿਰ ਜਿਹੜੀ ਗੇਮ ਸ਼ੁਰੂ ਹੋ ਚੁੱਕੀ ਹੈ ਰੱਸਾਕਸ਼ੀ ਦੀ। ਸੋ ਮੁਕਾਬਲਾ ਇੰਟਰਸਟਿੰਗ ਦੇਖਣਾ ਹੋਵੇਗਾ ਕੌਣ ਜਿੱਤਦਾ। ਦੇਖੋ ਪੂਰੇ ਪੈਰ ਬੱਚੇ ਖਬਾਉਂਦੇ ਹੋਏ ਹਨਾ। ਸੋ ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਦੇਖੋ ਇੱਧਰ ਵੀ ਪੂਰਾ ਟਫ ਮੁਕਾਬਲਾ ਹੈਗਾ, ਜਿੱਥੇ ਬੱਚਿਆਂ ਦੇ ਵੱਲੋਂ ਹੌਸਲਾ ਅਫਜ਼ਾਈ ਦੇ ਲਈ ਟੀਚਰ ਕਰ ਰਹੇ ਨੇ ਹੌਸਲਾ ਅਫਜ਼ਾਈ, ਪੂਰਾ ਜ਼ੋਰ ਲਗਾ ਰਹੇ ਨੇ ਬੱਚੇ ਵੀ ਆਪਣਾ।
ਮੋੜ ਆਇਆ, ਮੋੜ ਆਇਆ ਜੇ, ਮੋੜ ਆਇਆ ਜੇ, ਮੁੜ ਜਾ, ਮੁੜ ਜਾ, ਮੁੜ ਜਾ,
ਸੋ ਇਹ ਟੀਮ ਜਿੱਤ ਦੇ ਵੱਲ ਵੱਧਦੀ ਹੋਈ। ਟੀਚਰ ਵੀ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ ਹੌਸਲਾ ਅਫਜ਼ਾਈ ਦੇ ਲਈ, ਬੱਚਿਆਂ ਨੂੰ ਪੂਰੀ ਹੌਸਲਾ ਅਫਜ਼ਾਈ ਦਿੰਦੇ ਹੋਏ। ਉਧਰ ਟੀਚਰਾਂ ਦੀ ਗਿਣਤੀ ਬੇਸ਼ੱਕ ਘੱਟ ਹੈਗੀ, ਦੇਖ ਸਕਦੇ ਹੋ ਬੱਚੇ ਵੀ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ। ਸੋ ਜਿੱਤ ਦਾ ਐਲਾਨ ਹੋ ਚੁੱਕਿਆ। ਸੋ ਇਹ ਟੀਮ ਜਿੱਤ ਚੁੱਕੀ ਹੈ ਜੀ। ਲੋ ਜੀ, ਦੁਬਾਰਾ ਫਿਰ ਟੀਮਾਂ ਚੇਂਜ ਕਰਕੇ, ਟੀਮਾਂ ਦੀ ਅਦਲਾ ਬਦਲੀ ਕਰਕੇ ਖੇਡ ਦੁਬਾਰਾ ਉਸੇ ਤਰ੍ਹਾਂ ਕੰਟੀਨਿਊ ਹੁੰਦੀ ਹੋਈ।
ਚੱਲ ਚੱਲ ਚੱਲ, ਰੋਕ ਕੇ ਰੱਖ, ਰੋਕ ਕੇ, ਰੋਕ ਕੇ, ਰੋਕ ਕੇ, ਛੱਡੋ ਰੱਸਾ, ਛੱਡੋ ਰੱਸਾ, ਛੱਡੋ।
ਸੋ ਪੂਰਾ ਪੈਰ ਲੋਕ ਕੀਤਾ ਹੋਇਆ, ਪਰ ਫਿਰ ਵੀ ਜਿਹੜੀ ਦੂਸਰੇ ਪਾਸੇ ਟੀਮ ਦੇਖ ਸਕਦੇ ਹੋ ਜਿੱਤਦੀ ਹੋਈ। ਬੱਚਿਆਂ ਦੀਆਂ ਖੇਡਾਂ ਦੇਖ ਸਕਦੇ ਹੋ ਕੰਟੀਨਿਊ। ਸੋ ਜਿਹੜੀ ਖੇਡ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਤੁਸੀਂ ਜਾਣਦੇ ਹੀ ਹੋ, ਬੱਚਿਆਂ ਦੀ ਜਿਹੜੀ ਰੇਸ ਲਵਾਈ ਜਾ ਰਹੀ ਹੈ, ਦੇਖ ਸਕਦੇ ਹੋ ਜਿਹੜੀ ਫਸਟ ਪੋਜੀਸ਼ਨ ਹਾਸਲ ਕਰਦੇ ਹੋਏ ਬੱਚੇ। ਉਹ ਬਾਕੀ ਬੱਚੇ ਵੀ ਆਪਣੀ ਖੇਡ ਨੂੰ ਕੰਟੀਨਿਊ ਰੱਖ ਰਹੇ ਆ, ਬੇਸ਼ੱਕ ਪੋਜੀਸ਼ਨਾਂ ਹਾਸਲ ਕਰ ਚੁੱਕੇ ਨੇ ਬੱਚੇ। ਸੋ ਆਪਣਾ ਜਿਹੜਾ ਫੋਕਸ ਹੈਗਾ, ਫੋਕਸ ਪੁਆਇੰਟ, ਉਸ ਪੁਆਇੰਟ ਤੱਕ ਪਹੁੰਚਦੇ ਹੋਏ।
ਗੇਮ ਦੁਬਾਰਾ ਫਿਰ ਸ਼ੁਰੂ ਹੋ ਚੁੱਕੀ ਹੈ, ਟੀਮ ਦੀ ਅਦਲਾ ਬਦਲੀ ਕਰ ਦਿੱਤੀ ਗਈ ਹੈ। ਸੋ ਪਹਿਲਾਂ ਤੁਸੀਂ ਭਾਗ ਦੇਖਿਆ, ਹੁਣ ਦੇਖੋ ਕਿਹੜੀ ਟੀਮ ਜਿੱਤਦੀ ਹੈ। ਦੇਖ ਸਕਦੇ ਹੋ ਜ਼ੋਰ ਪੂਰਾ ਬਰਕਰਾਰ, ਦੇਖੋ ਫਸਵਾਂ ਮੁਕਾਬਲਾ। ਸੋ ਦੂਸਰੀ ਟੀਮ ਦੇ ਵੱਲੋਂ ਵੀ ਪੂਰਾ ਪੂਰੀ ਹਿੰਮਤ ਜਤਾਈ ਜਾ ਰਹੀ ਹੈ। ਸੋ ਸੋ ਦੱਸਦੀ ਹੈ ਕਿ ਬੱਚਿਆਂ ਦਾ ਖੇਡ ਮੁਕਾਬਲਾ ਸੀ ਤੇ ਜਿੱਥੇ ਮਾਪੇ ਵੀ ਭਾਗ ਲੈ ਰਹੇ ਨੇ, ਦੇਖ ਸਕਦੇ ਹੋ ਪੂਰੀ। ਸੋ
ਰਾਜਵਿੰਦਰ ਅੱਗੇ ਡਿੱਗ ਪਈ, ਡਿੱਗਦੀ ਨੇ ਰੱਸਾ ਆ ਗਿਆ।
ਛੋਟੇ ਬੱਚਿਆਂ ਦਾ ਖੇਡ ਮੁਕਾਬਲਾ ਕਰਵਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਫਸਟ ਪੋਜੀਸ਼ਨ ਆ ਚੁੱਕੀ ਬੱਚੇ ਦੀ। ਸੋ ਲਓ ਜੀ, ਜਿੱਥੇ ਖਾਲਸਾ ਸਕੂਲ ਦੇ ਵਿੱਚ ਖੇਡ ਮੁਕਾਬਲੇ ਕਰਵਾਏ ਜਾ ਰਹੇ ਛੋਟੇ ਬੱਚਿਆਂ ਦੇ, ਦੇਖ ਸਕਦੇ ਹੋ ਅਲੱਗ-ਅਲੱਗ ਐਕਟੀਵਿਟੀਆਂ, ਅਲੱਗ-ਅਲੱਗ ਮੁਕਾਬਲੇ, ਦੇਖ ਸਕਦੇ ਹੋ ਬੱਚੇ ਦੌੜ ਲਗਾਉਂਦੇ ਹੋਏ। ਸੋ ਚੁਣੌਤੀਆਂ ਜ਼ਰੂਰ ਦਿੱਤੀਆਂ ਜਾ ਰਹੀਆਂ ਨੇ, ਇੰਟਰਸਟਿੰਗ ਚੁਣੌਤੀਆਂ ਨੇ, ਉਸ ਤਹਿਤ ਹੀ ਬੱਚਿਆਂ ਨੂੰ ਜਿਹੜਾ ਉਸ ਖੇਡ ਪ੍ਰਤੀ ਰੁਚੀ ਦਿਖਾਉਣ ਦਾ ਮੌਕਾ ਮਿਲ ਰਿਹਾ, ਦੇਖ ਸਕਦੇ ਹੋ। ਸੋ ਸ਼ੇਅਰ ਜ਼ਰੂਰ ਕਰੀ ਜਾਓ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।